ਲੈ ਵੀ ਆਹ ਦੇਖ ਲਓ ਹੁਣ ਝੂਮ।
17 ਕਿਲੋ ਆਪਾਂ ਨੂੰ ਗਾਰੰਟੀ ਤੇ ਦਿੱਤੀ ਸੀ।
ਅੱਛਾ, ਇੱਧਰ ਕਰੀ ਕਰਾਂ ਦਾਰੀ, ਇਹਨੂੰ ਕੱਟੀ ਵੀ ਦਿਖਾ ਦਈਏ ਫਿਰ ਆਪਾਂ ਪਿਛਲੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀਗੇ ਬਾਈ ਦਾਰੀ ਕੋਲੇ ਪਿੰਡ ਜਗਾ ਰਾਮ ਤੀਰਥ ਦੇ ਵਿੱਚ। ਮਿੱਤਰੋ, ਬਾਈ ਦਾਰੀ ਕੋਲੋਂ ਨਾ ਅੱਜ ਆਪਾਂ ਇੱਕ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਜਿਹੜੀ ਆਹ ਨੀਲੀ ਰਾਵੀ ਦੀ ਮੱਝ ਆ ਗਈ ਨਾ, ਇਹ ਦਿਖਾਉਣੀ ਆ। ਬਾਕੀ ਜੇ ਗੱਲ ਕਰ ਲਈਏ ਇੱਧਰਲੇ ਪਾਸੇ ਜਿਹੜੇ ਹੋਰ ਪਸ਼ੂ ਘਰੇ ਰੱਖੇ ਹੋਏ ਆ, ਉਹ ਵੀ ਮੈਂ ਤੁਹਾਨੂੰ ਨਿਗਾਹ ਮਾਰ ਕੇ ਦਿਖਾ ਦੇਣਾ। ਇੱਧਰਲੇ ਪਾਸੇ ਆਹ ਝੋਟੀ ਆ ਗਈ ਇੱਕ, ਇਹ ਵੀ ਸੂਣ ਵਾਲੀ ਆ ਬਾਈ ਕਹਿੰਦਾ, ਤੇ ਇੱਕ ਬਹਿੜ ਆ ਬਾਈ ਕੋਲੇ ਪਰਲੇ ਪਾਸੇ। ਪਰ ਮੇਨ ਵੀਡੀਓ ਰਹੂਗੀ ਜਿਹੜੀ ਆਹ ਨਗੀਨੇ ਦੀ। ਬਾਕੀ ਤਾਂ ਤੁਸੀਂ ਦੱਸੋਗੇ ਵੀ ਇਹ ਜਿਹੜੀ ਹੈਗੀ ਇਹ ਮੱਝ ਵੀ ਨਸਲ ਬਰੀਡ ਵਾਲੇ ਪਾਸਿਓਂ ਵੀ ਕਿਵੇਂ ਲੱਗਦੀ ਆ। ਨਿਸ਼ਾਨ ਜਿਹੜੇ ਹੈਗੇ ਮੈਨੂੰ ਐਂ ਲੱਗਦਾ ਤਕਰੀਬਨ ਤਕਰੀਬਨ ਸਾਰੇ ਹੀ ਪੂਰੇ ਕਰਦੀ ਆ। ਰਿਕਾਰਡ ਆਪਾਂ ਬਾਈ ਤੋਂ ਸਾਰਾ ਲੈ ਲਾਂਗੇ ਵੀ ਕਿੰਨੇ ਕੁ ਦੁੱਧ ਬਾਦ ਵਾਲੀ ਆ। ਆਜੋ ਕਰਾਂਗੇ ਬਾਈ ਨਾਲ ਗੱਲਬਾਤ। ਜੇ ਤੁਹਾਨੂੰ ਬਾਈ ਦਾ ਰੇਟ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਬਾਈ ਆਪਣਾ ਨਾਮ ਦੀਦਾਰ ਸਿੰਘ ਦਾਰੀ ਕਹਿੰਦੇ, ਜਗਾ ਰਾਮ ਤੀਰਥ ਪਿੰਡ ਹੈ।
ਠੀਕ ਹੈ।
ਜਗਸੀਰ ਸਿੰਘ ਦਾ ਗੇਜੀ ਦਾ ਬੇਟਾ ਮੈਂ।
ਠੀਕ ਆ।
ਹਾਂਜੀ।
ਦਾਰੀ ਬਾਈ ਜੀ, ਆਪਾਂ ਹੁਣ ਗੱਲ ਕਰ ਲਈਏ ਮੇਨ ਕਿੱਤੇ ਦੀ ਤੁਹਾਡੇ ਦੀ, ਪਸ਼ੂਆਂ ਦੇ ਨਾਲ ਨਾਲ ਹੋਰ ਕੀ ਕਾਰੋਬਾਰ?
ਬਾਈ ਜੀ ਖੇਤੀਬਾੜੀ ਕਰਦੇ ਆਪਾਂ ਪਸ਼ੂਆਂ ਦੇ।
ਖੇਤੀਬਾੜੀ ਕਰਦੇ ਹੋ, ਠੀਕ ਆ।
ਹਾਂਜੀ।
ਜੇ ਆਪਾਂ ਹੁਣ ਗੱਲ ਕਰ ਲਈਏ ਤੁਹਾਡੀ ਆਹ ਮੈਂਹ ਦੀ, ਹਨਾ?
ਹਾਂਜੀ, ਹਾਂਜੀ।
ਵੀ ਮੱਝ ਦਾ ਸੂਆ ਜਿਹੜਾ ਹੈਗਾ, ਇਹ ਕਿੰਨਵੇਂ ਸੂਏ ਸੂਣ ਵਾਲੀ ਹੈ?
ਬਾਈ ਜੀ ਇਹ ਜਮਾ ਗਰੰਟੀ ਵਾਲੀ ਹੈ, ਚੌਥੇ ਸੂਏ ਸੂਣ ਵਾਲੀ ਮੱਝ।
Very good.
ਹਾਂਜੀ।
ਚੌਥੇ ਸੂਏ ਸੂਊਗੀ।
ਹਾਂਜੀ, ਹਾਂਜੀ।
ਦਿਨ ਕਿੰਨੇ ਪਏ ਆ ਦਾਰੀ ਇਹਦੇ?
ਬਾਈ ਜੀ 28 ਤਰੀਕ ਨੂੰ ਦਿਨ ਪੂਰੇ ਇਹਦੇ।
ਅੱਛਾ, 28 ਤਰੀਕ ਨੂੰ।
ਵੀ ਕਿੰਨੇ ਦਿਨ ਲੈਂਦੀ।
ਅੱਜ ਕਿੰਨੀ ਹੋ ਗਈ ਭਲਾ?
ਅੱਜ 23 ਤਰੀਕ ਹੋ ਗਈ।
23 ਤਰੀਕ ਹੋ ਗਈ, 5 ਦਿਨ ਤਾਂ ਹਜੇ ਬਾਕੀ।
5-6 ਦਿਨ ਬਾਕੀ ਹੈ ਬਾਈ।
ਵੀ ਵੱਧ ਲੈ ਜੇ ਘੱਟ ਲੈ ਜੇ, ਉਹ ਇਹਦੇ ਸਾਰੇ ਆ, ਹਨਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕੁਦਰਤ ਵੱਡੀ ਚੀਜ਼ ਹੈ।
ਬਿਲਕੁਲ, ਬਿਲਕੁਲ।
ਤੇ ਦਾਰੀ ਫਿਰ ਤੀਜੇ ਸੂਏ ਦਾ ਜਿਹੜਾ ਦੁੱਧ ਵਾਲਾ ਰਿਕਾਰਡ ਰਿਹਾ ਬਾਈ, ਕਿੰਨਾ ਰਿਹਾ ਇਹਦਾ?
ਬਾਈ ਜੀ ਇਹ ਆਪਾਂ ਰਿਸ਼ਤੇਦਾਰੀ ਚੋਂ ਲੈ ਕੇ ਆਏ ਸੀਗੇ।
ਅੱਛਾ।
ਉਹਨਾਂ ਨੇ 17 ਕਿਲੋ ਆਪਾਂ ਨੂੰ ਗਾਰੰਟੀ ਤੇ ਦਿੱਤੀ ਸੀ।
ਅੱਛਾ।
ਤੇ ਆਪਾਂ ਬਾਈ 16 ਕਿਲੋ ਦੁੱਧ ਚੋਇਆ ਇਹਦਾ ਨਾਰਮਲ ਸੇਵਾ ਤੇ।
ਠੀਕ ਹੈ।
ਹਾਂਜੀ।
16 ਦਿੱਤਾ ਹੋਇਆ।
ਬੋਲਦੇ ਹਾਂ, 16 ਚੋਇਆ ਬਾਈ ਨਾਰਮਲ ਸੇਵਾ ਤੇ।
ਅੱਛਾ, ਹੁਣ ਇਹ ਕਿਹੜੇ ਟੀਕੇ ਤੋਂ ਗੱਭਣ ਹੈ?
ਬਾਈ ਜੀ ਹੁਣ ਇਹ ਲਾਹੌਰੀ ਬੁੱਲ ਤੋਂ ਗੱਭਣ ਹੈ। ਉਹਦਾ ਟੀਕਾ, ਹਾਂ, ਮੇਰੇ ਪਿੰਡ ਜਗਾ ਰਾਮ ਤੀਰਥ ਤੋਂ ਸੋਨੂ ਡਾਕਟਰ ਦਾ ਟੀਕਾ ਭਰਿਆ ਹੋਇਆ ਜੀ।
ਲਾਹੌਰੀ ਬੁੱਲ। ਸੋਨੂ ਡਾਕਟਰ ਦਾ।
ਹਾਂਜੀ।
ਠੀਕ ਆ।
ਹਾਂ।
ਦੇਖ ਦਾਰੀ, ਜਿਵੇਂ ਆਪਾਂ ਮੰਨ ਕੇ ਚੱਲ ਗਏ ਵੀ ਚੌਥਾ ਸੂਆ, ਵੀ ਹੁਣ ਕਿੰਨੀ ਕੁ ਆਸ ਆ ਵੀ ਉੱਥੇ ਇੱਕ ਦੁੱਧ ਰਹੂਗਾ ਕਿ?
ਹਾਂਜੀ, ਬਾਈ ਜੀ ਨਾਰਮਲ ਸੇਵਾ ਤੇ 16-17 ਲੀਟਰ ਤੋਂ ਡਿੱਗਦੀ ਨਹੀਂ।
ਡਿੱਗਦੀ ਨਹੀਂ।
ਬਿਲਕੁਲ ਜੀ, ਗਾਰੰਟੀ ਆ ਬਾਈ ਆਪਣੀ ਇਹ ਗੱਲ ਦੀ।
ਠੀਕ ਹੈ, ਗਾਰੰਟੀ ਰਹੂਗੀ। ਲੈ ਤੋਰ ਕੇ ਦਿਖਾ ਤੇਰੀ ਮੈਂਹ ਸਾਨੂੰ ਖੜੀ ਤਾਂ ਆਪਾਂ ਮੈਂ ਇੱਕ ਵਾਰੀ ਫੇਰ ਦਿਖਾ ਦਿੰਦੇ ਮਿੱਤਰੋ।
ਹਾਂ, ਗਾਰੰਟੀ।
ਤੇ ਆਹ ਥਣ ਲੇਵੇ ਦੀ ਚੈੱਕ ਕਰ ਲਓ, ਹਜੇ ਤਾਂ ਲਾਉਣਾ ਇਹਨੇ। ਲੇਵਾ ਥਣ ਉਹ ਤੁਹਾਡੇ ਸਾਹਮਣੇ ਆ ਵੀ ਹੁਣ ਦੇਖ ਲਓ ਤੁਸੀਂ ਨੀਲੀ ਰਾਵੀ ਦੀ ਮੱਝ ਹਨਾ, ਜਿਹੇ ਜੀ ਇਹਦੀ ਬਣਤਰ ਹੁੰਦੀ। ਲੰਮੀ ਲੈ ਜਾ ਸੋਹਣਿਆ, ਇੱਧਰ ਨਾ ਮੋੜ। ਇਹ ਆਹ ਦੇਖੋ ਹੁਣ, ਲੈ ਵੀ ਆਹ ਦੇਖ ਲਓ ਹੁਣ ਝੂਮ ਝੂਮ ਕੇ ਤੁਰਦੀ ਆ। ਤੇ ਨਸਲ ਬਰੀਡ ਨੀਲੀ ਰਾਵੀ ਦੀ ਮੱਝ ਇਹ ਕਿਵੇਂ ਲੱਗੀ, ਇਹ ਜਰੂਰ ਕਮੈਂਟਾਂ ਦੇ ਵਿੱਚ ਹਾਜ਼ਰੀ ਭਰਿਓ। ਆਹ ਦੇਖੋ ਹੁਣ ਤੋਂ ਇੱਕ ਮਿੰਟ, ਦੋਨੇ ਅੱਖਾਂ ਦੇ ਵਿੱਚ ਚਿੱਟਾਪਣ ਹੈਗਾ?
ਹਾਂਜੀ ਹਾਂਜੀ
ਹਾਂ ਹੈਗਾ, ਠੀਕ ਆ। ਬਾਕੀ ਮੂੰਹ ਚੈੱਕ ਕਰ ਲਓ, ਸਿੰਗਾਂ ਸੁੰਗਾਂ ਦੀ ਰੀਜਨਲ ਬਣਤਰ ਹੈ। ਤੇ ਇਧਰਲੇ ਪਾਸੋਂ ਮੈਂ ਥਣ ਲੇਵਾ ਹੋਰ ਦਿਖਾ ਦਾਂ, ਪੂਛ ਵੀ ਜਿਹੜੀ ਹੈਗੀ ਸੂ ਤੇ ਨਿਸ਼ਾਨ ਵੀ ਹੈਗਾ ਤੇ ਸੋਹਣੀ ਸੁਨੱਖੀ ਆ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੀ। ਬਾਕੀ ਸਮੀ ਪਲੀ ਵੀ ਚੰਗੀ ਹੈ ਯਾਰ, ਹਨਾ? ਬਾਕੀ ਮੈਨੂੰ ਐ ਲੱਗਦਾ ਕਿ ਮੈਂ ਦਾਰੀ ਉਸ ਤਰ੍ਹਾਂ ਮਾਰੀ ਬੈਠਾ, ਹਨਾ?
ਹਾਂਜੀ ਹਾਂਜੀ ਬਾਈ।
ਹਨਾ?
ਬਾਈ ਸ਼ੌਂਕ ਨਾਲ ਪਾਲੀ ਯਾਰ ਜਮਾਂ।
ਠੀਕ ਹੈ ਗੱਲ।
ਹਾਂ
ਦਾਰੀ ਫਿਰ ਰੇਟ ਕੀ ਕਰਤਾ ਇਹਦਾ?
ਬਾਈ ਰੇਟ ਹਾਂਜੀ ਹਾਂਜੀ।
ਰੇਟ ਕਰੀ, ਮੈਂ ਤੈਨੂੰ ਗੱਲ ਦੱਸਾਂ। ਵੀ ਜਿੰਨੀ ਕਾ ਆਪਣੀ ਨਾ ਪੁੱਗ ਜੇ ਗੱਲਬਾਤ।
ਬਾਈ ਜੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਸਪੈਸ਼ਲ ਮਾਨਤਾਨ ਕੀਤਾ ਜਾਊ, ਪਹਿਲੀ ਗੱਲ ਤਾਂ।
ਠੀਕ ਹੈ।
ਠੀਕ ਹੈ। ਦੂਜਾ ਬਾਈ ਜੀ ਦਾ ਰੇਟ ਫਿਕਸ ਹੀ ਹੈ 2 ਲੱਖ ਰੁਪਈਆ। ਹਾਂ, ਮਾਨਤਾ ਨਹੀਂ ਹੋਊ ਚੋ ਵੀਰੇ।
2 ਲੱਖ ਰੁਪਏ। ਠੀਕ ਹੈ।
ਹਾਂਜੀ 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 ਹਾਂਜੀ।
2 ਲੱਖ ਰੁਪਏ ਦੇ ਵਿੱਚ। ਓਕੇ।
ਓਕੇ।
ਬੱਚੇ ਜਿਹੜੇ ਇਹ ਪਾਉਂਦੀ ਆ ਉਹ ਕਿਹੇ ਜਿਹੇ ਪਾਉਂਦੀ ਹੈ?
ਬੱਚੇ ਵਧੀਆ ਵੀਰੇ, ਉਹ ਕੱਟੀ ਖੜੀ ਹੈ ਇਹਦੀ।
ਅੱਛਾ, ਆਹ ਕੱਟੀ ਖੜੀ।
ਹਾਂ, ਆਹ ਕੱਟੀ ਮਗਰ ਆਈ ਸੀ।
ਇੱਧਰ ਕਰੀ ਕਰਾਂ ਦਾਰੀ, ਇਹਨੂੰ ਕੱਟੀ ਵੀ ਦਿਖਾ ਦਈਏ ਫਿਰ ਆਪਾਂ, ਪਿਛਲੇ ਸਾਲ ਦੀ ਇਹ।
ਹਾਂਜੀ ਹਾਂਜੀ ਹਾਂਜੀ।
ਲੈ ਦੇਖ ਲਓ, ਚਾਰੇ ਪੈਰ ਇਹਦੇ ਚਿੱਟੇ ਆ, ਹਨਾ? ਠੀਕ ਆ, ਆਹ ਕੱਟੀ ਆ ਗਈ ਇਹਦੀ। ਠੀਕ ਆ, ਓਕੇ। ਅੱਖਾਂ ਕੱਟੀ ਦੀਆਂ ਤਾਂ ਵੱਧ ਚਿੱਟੀਆਂ ਨੇ।
ਹਾਂਜੀ ਹਾਂ, ਕੱਟੀ ਵੱਧੇ।
ਆ ਜਾ ਕਰਾਂ ਦਾਰੀ, ਨੰਬਰ ਬੋਲ ਤੇਰਾ।
ਨੰਬਰ ਬਾਈ ਆਪਣਾ 78145 47198।
ਠੀਕ ਆ, ਇਹ ਨੰਬਰ ਆ ਗਿਆ।
ਹਾਂਜੀ, ਇਹ ਨੰਬਰ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ ਦਾਰੀ।
ਠੀਕ ਹੈ ਬਾਈ, ਧੰਨਵਾਦ ਜੀ।
ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਲਾਸਟ ਤੇ ਜੇ ਗੱਲ ਕਰੀਏ, ਦਾਰੀ ਨੇ ਮੈਨੂੰ ਆਪਦੀ ਮੇਨ ਪ੍ਰੋਬਲਮ ਜਿਹੜੀ ਹੈਗੀ ਉਹ ਦੱਸੀ ਹੋਈ ਆ ਪਸ਼ੂਆਂ ਨੂੰ। ਕਹਿੰਦਾ ਬਾਈ ਆਪਣੇ ਕਹਿੰਦੇ ਵੀ ਕਿਸੇ ਦੇ ਚੰਗੇ ਥਾਂ ਤੇ ਵਗ ਜੂਗੀ, ਕਹਿੰਦਾ ਤੇ ਚੰਗਾ ਹੈਗਾ ਆਪਾਂ ਨੂੰ ਪਸ਼ੂ ਵੀ ਸੀਸਾਂ ਹੀ ਦੇਊ।
ਬਾਈ ਜੀ ਖੁੱਲੀ ਛੱਡ ਦੋ। ਹਾਂ, ਖੁੱਲੀ ਛੱਡ ਦੋ ਤਾਂ ਵੀ ਕੋਈ ਗਰੰਟੀ ਆ ਬਾਈ, ਜੇ ਭਿੜ ਵੀ ਪਵੇ ਕਿਸੇ ਪਾਸੇ ਨੂੰ।
ਬਾਈ ਕੋਲੇ ਥਾਂ ਥੋੜਾ ਜਿਹਾ ਨਾ ਜ਼ਿਆਦਾ ਭੀੜ ਹੈ। ਬਾਈ ਇਹ ਕਹਿੰਦਾ ਵੀ ਚੱਲ ਜਿੰਨਾ ਕੁ ਆਪਣਾ ਕਹਿੰਦੇ ਹੁੰਦੇ ਮਾਜਣਾ ਉਨੇ ਕੁ ਪਸ਼ੂ ਰੱਖ ਕੇ ਬਹੁਤ ਆ, ਤੇ ਸ਼ੌਂਕ ਨਾਲ ਹੀ ਲਿਆਂਦੀ ਸੀ। ਕਹਿੰਦਾ ਕਿਵੇਂ ਲੱਗੀ ਬਾਈ ਦੀ ਮੱਝ ਦੱਸਿਓ ਜਰੂਰ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।